ਅਕਾਲ ਤਖ਼ਤ ਸਾਹਿਬ ਵੱਲੋਂ ਜੋ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਬਣਾਈ ਗਈ ਸੀ ਅਤੇ ਉਹਦੇ ਨਾਲ ਸੰਬੰਧਿਤ ਪਲੱਸ ਜੋ ਵੀ ਅਕਾਲ ਤਖ਼ਤ ਦੀ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮਾ ਹੋਇਆ, ਉਹਦੇ ਸੰਬੰਧੀ ਜਿਹੜੀਆਂ ਕੁਝ ਗੱਲਾਂ ਕਰਨੀਆਂ। ਖਾਸ ਤੌਰ ਤੇ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਬਾਦਲ ਦਲ ਹੈ, ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਇਸ ਗੱਲ ਤੇ ਕਿ ਜਿਹੜੀ ਭਰਤੀ ਕਮੇਟੀ ਹੈ, ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਮਾਨਤਾ ਤੇ ਅਸੀਂ ਸਵਾਲ ਕਿਵੇਂ ਖੜ੍ਹੇ ਕਰ ਸਕਦੇ ਹਾਂ। ਉਹਨੂੰ ਜਿਹੜਾ ਹੈ ਝੂਠਾ ਪ੍ਰਚਾਰ ਕਰਕੇ ਉਹਦੀ ਹੋਂਦ ਤੇ ਸਵਾਲ ਜਿਹੜਾ ਉਹ ਖੜ੍ਹਾ ਕਰ ਰਹੇ ਨੇ। ਸੋ ਪਹਿਲਾਂ ਤਾਂ ਉਹਨਾਂ ਇਸ਼ੂਜ਼ ਨੂੰ ਜਿਹੜਾ ਅਸੀਂ ਬੜਾ ਕਲੀਅਰਲੀ, ਅੱਜ ਰਖੜਾ ਸਾਹਿਬ ਬੈਠੇ ਹੈ, ਚਰਨਜੀਤ ਸਿੰਘ ਬਰਾੜ ਬੈਠੇ ਨੇ, ਅਸੀਂ ਉਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਲੋਕਾਂ ਦੇ ਸਾਹਮਣੇ ਵੀ ਅਸਲ ਵਿੱਚ ਸੱਚਾਈ ਕੀ ਹੈ। ਜਿੱਥੋਂ ਤੱਕ ਤਾਂ ਉਹ ਇੱਕ ਗੱਲ ਵਾਰ-ਵਾਰ ਜਿਹੜਾ ਬਾਦਲ ਦਲ ਉਹ ਇਹ ਕਹਿ ਰਿਹਾ ਕਿ ਜੀ ਇਹ ਜਿਹੜੀ ਕਮੇਟੀ ਹੈ ਸਿਰਫ ਨਿਗਰਾਨ ਕਮੇਟੀ ਹੈ, ਇਹ ਸਰਾਸਰ ਝੂਠ ਹੈ। ਜੇ ਤੁਸੀਂ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮਨਾਮਾ ਹੋਇਆ, ਜੇ ਉਹਨੂੰ ਪੜ੍ਹੋਗੇ ਤਾਂ ਉਹਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ। ਪਹਿਲਾ ਜਿਹੜਾ ਮਾਦਾ ਉਹਦੇ ਤੁਸੀਂ ਦੇਖਦੇ ਹੋ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦੇ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਤੇ ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ। ਉਹਨਾਂ ਨੇ ਸਪਸ਼ਟ ਲਿਖਿਆ ਵੀ ਇਹ ਭਰਤੀ ਆਰੰਭ ਇਹਨਾਂ ਨੇ ਕਰਨੀ ਹੈ, ਨਿਗਰਾਨੀ ਨਹੀਂ ਕਰਨੀ, ਭਰਤੀ ਕਰਨੀ ਹੈ ਇਹਨਾਂ ਨੇ। ਭਰਤੀ ਸਮੁੱਚੇ ਤੌਰ ਤੇ ਭਰਤੀ ਕਿਵੇਂ ਕਰਨੀ ਹੈ, ਕਿਸ ਰੂਪ 'ਚ ਹੋਏਗੀ, ਉਹ ਇਹ ਕਮੇਟੀ ਦੇਖੇਗੀ। ਸੋ ਇਹ 'ਚ ਕੋਈ ਦੁਵਿਧਾ ਨਹੀਂ ਹੈ। ਇਹਨੂੰ ਉਹ ਜਾਣ ਬੁੱਝ ਕੇ ਇੱਕ ਨਿਗਰਾਨ ਕਮੇਟੀ ਕਹਿ ਕੇ ਉਹ ਝੂਠ ਜਿਹੜਾ ਹੈ ਲੋਕਾਂ 'ਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਸਰਾ ਜਿਹੜਾ ਸੀ, ਇਹ ਕਹਿ ਰਹੇ ਜੀ ਇਹ ਤਾਂ ਸੱਤ ਮੈਂਬਰੀ ਕਮੇਟੀ ਸੀ, ਪੰਜ ਮੈਂਬਰੀ ਦਾ ਕੋਈ ਅਕਾਲ ਤਖ਼ਤ ਸਾਹਿਬ ਤੋਂ ਕਮੇਟੀ ਨਹੀਂ ਬਣੀ। ਹੁਣ ਆਪਾਂ ਸਭ ਜਾਣਦੇ ਹਾਂ ਵੀ ਜਦ ਸੱਤ ਮੈਂਬਰੀ ਕਮੇਟੀ ਬਣੀ, ਇਹਨਾਂ ਪੰਜਾਂ ਮੈਂਬਰਾਂ ਤੋਂ ਇਲਾਵਾ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸੀ ਸ਼੍ਰੋਮਣੀ ਹੈਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਜੀ ਬਡੂੰਗਰ, ਇਹਨਾਂ ਨੂੰ ਇਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ। ਪਰ ਕਿਸੇ ਕਾਰਨਾਂ ਕਰਕੇ ਆਪਾਂ ਸਾਰੇ ਜਾਣਦੇ ਹਾਂ, ਚਲੋ ਮੈਂ ਉਹ 'ਚ ਨਹੀਂ ਜਾਣਾ ਚਾਹੁੰਦਾ, ਇਹਨਾਂ ਨੇ ਉਸ ਕਮੇਟੀ ਤੋਂ ਅਸਤੀਫਾ ਦਿੱਤਾ। ਹੁਣ ਜੇ ਉਹ ਦੋ ਬੰਦੇ ਅਸਤੀਫਾ ਦੇ ਦਿੰਦੇ ਆ, ਉਸਦਾ ਮਤਲਬ ਉਸ ਇਹ ਥੋੜ੍ਹਾ ਵੀ ਉਹ ਕਮੇਟੀ ਦੀ ਹੋਂਦ ਖਤਮ ਹੋ ਗਈ।
ਉਹ ਦੋ ਬੰਦਿਆਂ ਨੇ ਆਪਦੇ ਆਪ ਨੂੰ ਕਮੇਟੀ ਚੋਂ ਬਾਹਰ ਕਰ ਲਿਆ ਤੇ ਕਿੰਨੇ ਮੈਂਬਰ ਰਹਿ ਗਏ? ਪੰਜ ਮੈਂਬਰ ਰਹਿ ਗਏ। ਸੋ ਉਸ ਤੋਂ ਬਾਅਦ ਉਹ ਸੁਭਾਵਿਕ ਹੈ ਵੀ ਉਹ ਕਮੇਟੀ ਜਿਹੜੀ ਹੈ ਪੰਜ ਮੈਂਬਰੀ ਹੋ ਗਈ ਤੇ ਉਹ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਸਾਹਿਬ ਤੇ ਦੋ ਵਾਰੀ ਉਹ ਗਏ ਤੇ ਸਿੰਘ ਸਾਹਿਬ ਨੇ ਬੜਾ ਸਪਸ਼ਟ ਰੂਪ 'ਚ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਭਰਤੀ ਸਟਾਰਟ ਕਰੋ, ਸਾਡਾ ਜਿਹੜਾ ਹੁਕਮਨਾਮਾ ਹੈ ਉਹ ਸਟੈਂਡ ਕਰਦਾ, ਉਹ ਉਵੇਂ ਦਾ ਉਵੇਂ ਸਟੈਂਡ ਕਰਦਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ।
ਅਕਾਲ ਤਖਤ ਜਾ ਕੇ ਆਏ ਨੇ ਉਹ।
ਜਿਹੜਾ ਦਲਜੀਤ ਸਿੰਘ ਚੀਮਾ ਅਤੇ ਹੋਰ ਉਹਨਾਂ ਦੇ ਸਾਥੀ ਆ ਕੇ ਝੂਠ ਬੋਲ ਰਹੇ ਸੀ ਵੀ ਅਸੀਂ ਉੱਥੋਂ ਮਨਜ਼ੂਰੀ ਲਿਆਏ, ਉਹ ਸਾਰਾ ਸਰਾਸਰ ਗਲਤ ਹੈ। ਅਤੇ ਸਿੰਘ ਸਾਹਿਬ ਨੇ ਆਪਦੀ ਜੋ ਲਾਸਟ ਉਹਨਾਂ ਦੀ ਸਟੇਟਮੈਂਟ ਆਈ ਹੈ ਐਜ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਵੀ ਕਮੇਟੀ ਆਪਦਾ ਕੰਮ ਕਰੇ। ਸੋ ਉਹ ਜਦ ਸੱਤ ਮੈਂਬਰੀ ਚੋਂ ਦੋ ਮੈਂਬਰ ਅਸਤੀਫਾ ਦੇ ਗਏ ਤਾਂ ਉਹ ਪੰਜ ਮੈਂਬਰੀ ਕਮੇਟੀ ਹੈ ਹੁਣ, ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਅੱਜ ਵੀ ਉਹਨਾਂ ਦੀ ਜਿਹੜੀ ਮਾਨਤਾ ਹੈ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਜੋ ਹੁਕਮ ਹੋਇਆ ਉਹ ਉਵੇਂ ਸਟੈਂਡ ਕਰਦੀ ਹੈ ਤੇ ਉਹੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ ਉਹਨਾਂ ਮੁਤਾਬਕ ਜਿਹੜੀ ਹੈ ਉਹ ਕਮੇਟੀ ਜਿਹੜੀ ਕੰਮ ਕਰ ਰਹੀ ਹੈ। ਉਲਟਾ ਉਲੰਘਣਾ ਸਾਰੀ ਜਿਹੜੀਆਂ ਨੇ ਉਹ ਇਹਨਾਂ ਨੇ ਕੀਤੀਆਂ। ਇੱਕ ਵੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੋਇਆ ਭਰਤੀ ਸੰਬੰਧੀ ਜਾਂ ਹੋਰ, ਉਹ ਇੱਕ ਵੀ ਇਹਨਾਂ ਨੇ ਉਹਨੂੰ ਲਾਗੂ ਨਹੀਂ ਕੀਤਾ। ਪਹਿਲੀ ਗੱਲ ਤਾਂ ਇਹਨਾਂ ਨੇ ਜੋ ਪਹਿਲਾਂ ਉਹਨਾਂ ਦਾ ਸੀਗਾ ਵੀ ਆਪਦੇ ਆਪਦੇ ਵੱਖ-ਵੱਖ ਜਿਹੜੇ ਚੁੱਲ੍ਹੇ ਨੇ ਉਹ ਸਮੇਟੇ ਸਮੇਟਣ, ਉਹਦਾ ਮਤਲਬ ਇੱਕ ਸੀ ਚੁੱਲ੍ਹਾ, ਉਹਨਾਂ ਨੇ ਚੁੱਲ੍ਹਾ ਨਹੀਂ ਚੁੱਲ੍ਹੇ ਲਿਖਿਆ ਵੀ ਉਹਦੇ ਵਿੱਚ ਬਾਦਲ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੋਨਾਂ ਵਾਸਤੇ ਆਦੇਸ਼ ਸੀ ਤੇ ਅਕਾਲੀ ਸੁਧਾਰ ਲਹਿਰ ਵੱਲੋਂ ਦੋ ਤਿੰਨ ਦਿਨਾਂ ਦੇ ਵਿੱਚ ਹੀ ਮਤਾ ਪਾ ਕੇ ਉਹ ਆਪਦੀ ਸਾਰੀ ਉਹ ਲਹਿਰ ਨੂੰ ਭੰਗ ਕਰ ਦਿੱਤਾ ਗਿਆ ਤੇ ਇਹਨਾਂ ਨੇ ਬਿਲਕੁਲ ਵੀ ਆਪਦੀ ਉਸ ਸਾਰੀ ਆਰਗੇਨਾਈਜੇਸ਼ਨ ਉਵੇਂ ਰੱਖਿਆ। ਤੇ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਅਸਤੀਫੇ ਤੁਸੀਂ ਮਨਜ਼ੂਰ ਕਰੋ। ਜਿਹੜੇ ਮੈਂਬਰ ਅਸਤੀਫੇ ਦੇ ਗਏ ਸੀ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਸੀ, ਉਹਨਾਂ ਵਿੱਚੋਂ ਆਪਣੇ ਤੁਹਾਡੇ ਐਨ ਕੇ ਸ਼ਰਮਾ ਸੀ, ਦਲਜੀਤ ਚੀਮਾ ਸੀ, ਇਹਨਾਂ ਦੇ ਅਸਤੀਫੇ ਮਨਜ਼ੂਰ ਕਰੋ। ਇਹਨਾਂ ਨੇ ਨਾ ਤਾਂ ਉਹ ਸਮੇਂ ਦੇ ਵਿੱਚ ਅਸਤੀਫੇ ਮਨਜ਼ੂਰ ਕੀਤੇ, ਜਾਣ ਬੁੱਝ ਕੇ ਉਹਨਾਂ ਨੇ ਉਹਦੇ ਦੇਰੀ ਕੀਤੀ। ਉਹ ਵੀ ਸਿਰਫ ਇਸੇ ਕਰਕੇ ਦੇਰੀ ਕੀਤੀ ਵੀ ਉਹ ਦਿਖਾਉਣਾ ਚਾਹੁੰਦੇ ਸੀ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਕੁਛ ਨਹੀਂ ਸਮਝਦੇ। ਨਹੀਂ, ਜੇ ਇਹਨਾਂ ਦੇ ਮਨ ਵਿੱਚ ਕੋਈ ਸਤਿਕਾਰ ਹੁੰਦਾ ਅਕਾਲ ਤਖਤ ਸਾਹਿਬ ਦਾ ਤਾਂ ਇਮੀਡੀਏਟਲੀ ਉਹ ਅਸਤੀਫੇ ਮਨਜ਼ੂਰ ਕਰਦੇ। ਤੇ ਦੂਸਰਾ ਫਿਰ ਇਹਨਾਂ ਨੇ ਉਹ ਨਹੀਂ ਮੰਨੀ ਤੇ ਜਿਹੜਾ ਇੱਕ ਫੈਸ ਸੀਗਾ, ਅਸੀਂ ਜਿਹੜੀ ਭਰਤੀ ਕਰ ਰਹੇ ਹਾਂ, ਜੋ ਅਸੀਂ ਨਹੀਂ, ਜੋ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਅਸੀਂ ਤਾਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਆਦੇਸ਼ ਮੁਤਾਬਕ ਕਰ ਰਹੀ ਹੈ। ਉਹ 'ਚ ਦੇਖੋ ਲਿਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੰਜ ਮੈਂਬਰੀ ਕਮੇਟੀ ਆਰੰਭ ਕਰਨ ਜਿਹੜੀ ਜੋ ਭਰਤੀ ਬੋਗਸ ਨਾ ਹੋਵੇ ਅਤੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ। ਬੜਾ ਕਲੀਅਰ ਹੈ ਵੀ ਆਪਦੀ ਆਇਡੈਂਟੀਫਿਕੇਸ਼ਨ ਆਧਾਰ ਕਾਰਡ ਦੀ ਕਾਪੀ ਹੈ ਜਿਹੜੀ ਉਹ ਨਾਲ ਲਾ ਕੇ ਹੋਵੇ ਵੀ ਤਾਂ ਕਿ ਬੋਗਸ ਨਾ ਹੋਵੇ ਭਰਤੀ। ਤੇ ਇਹਨਾਂ ਦੀ ਭਰਤੀ ਸਾਰੀ ਬੋਗਸ ਹੈ, ਇੱਕ ਵੀ ਬੰਦੇ ਦਾ ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਲਾਇਆ। ਇਹਨਾਂ ਨੇ ਘਰੇ ਬਹਿ ਕੇ ਆਪਦੀਆਂ ਕਾਪੀਆਂ ਭਰ ਕੇ ਭੇਜਤੀਆਂ, ਕਿਉਂਕਿ ਲੋਕ ਤਾਂ ਫੜਨ ਨੂੰ ਤਿਆਰ ਨਹੀਂ ਸੀ। ਲੋਕ ਸਾਰੇ ਅਕਾਲ ਤਖ਼ਤ ਸਾਹਿਬ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦੀ ਆਪਦੀ ਕੋਈ ਜਿਹੜੀ ਹੈ, ਜੇ ਮੈਂ ਕਹਾਂ ਵੀ ਬਾਦਲ ਦਲ ਦੀ ਕੋਈ ਉਹ ਹੋਂਦ ਨਹੀਂ, ਜੇ ਹੈ ਤਾਂ ਅਕਾਲ ਤਖ਼ਤ ਸਾਹਿਬ ਕਰਕੇ ਹੈ। ਤੇ ਉਹ ਵੀ ਜਦ ਉਹਨਾਂ ਨੇ ਉਹਨਾਂ ਦੀ ਉਲੰਘਣਾ ਕਰਤੀ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਬੋਗਸ ਹੀ ਕਹਾਂਗੇ, ਹੋਰ ਕੀ ਕਹਾਂਗੇ। ਤੇ ਬੋਗਸ ਭਰਤੀ, ਬੋਗਸ ਡੈਲੀਗੇਟ ਤੇ ਬੋਗਸ ਪ੍ਰਧਾਨ ਇਹਨਾਂ ਨੇ ਚੁਣ ਲਿਆ। ਇਹ ਇਹ ਇਹਨਾਂ ਦੀ ਹੁਣ ਤੱਕ ਦੀ ਜਿਹੜੀ ਹੈ ਟੋਟਲ ਜਿਹੜੀ ਹੈ ਪ੍ਰਾਪਤੀ ਹੈ। ਤੇ ਕੋਈ ਵੀ ਮੈਂ ਕਹਿ ਸਕਦਾ ਬੜਾ ਸਪਸ਼ਟ ਰੂਪ ਵਿੱਚ ਕਿ ਇਹਨਾਂ ਨੇ ਇੱਕ ਵੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਭਰਤੀ ਸੰਬੰਧੀ ਮੰਨੇ ਨਹੀਂ। ਤੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਸਾਰੇ ਇਨ ਬਿਨ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਲਾਗੂ ਕਰ ਰਹੀ ਹੈ। ਤੇ ਲੋਕਾਂ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਸਹਿਯੋਗ ਮਿਲ ਰਿਹਾ ਹੈ ਕਿ ਇੰਨੀ ਹੈ ਕਿ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਪਹੁੰਚਣਾ ਲੋਕਾਂ ਤੱਕ ਜਿਹੜਾ ਔਖਾ ਹੋ ਰਿਹਾ। ਇੰਨੀ ਲੋਕ ਕਹਿ ਰਹੇ ਨੇ ਵੀ ਸਾਡੇ ਕੋਲ ਪਹੁੰਚੋ, ਸਾਨੂੰ ਕਾਪੀਆਂ ਦੇ ਕੇ ਜਾਓ, ਵੀ ਇੰਨਾ ਵੱਡਾ ਜਿਹੜਾ ਸਹਿਯੋਗ ਮਿਲ ਰਿਹਾ, ਉਸ ਚੀਜ਼ਾਂ ਤੋਂ ਬੁਖਲਾ ਕੇ ਅੱਜ ਇਹ ਕੂੜ ਪ੍ਰਚਾਰ ਕਰਨ ਵਾਸਤੇ ਜਿਹੜਾ ਲੱਗੇ ਹੋਏ ਨੇ। ਪਰ ਮੈਂ ਸਮਝਦਾ ਪੰਜਾਬ ਦੇ ਲੋਕ ਤੇ ਜਿਹੜੀ ਹੈ ਸਮੁੱਚਾ ਸਿੱਖ ਜਗਤ ਇਹ ਸਮਝ ਚੁੱਕਿਆ ਵੀ ਇਹ ਇਹ ਲੋਕ ਜਿਹੜੇ ਨੇ ਇਹ ਕਦੇ ਨਾ ਤਾਂ ਕੌਮ ਦੇ ਬਣੇ ਨੇ ਤੇ ਨਾ ਹੀ ਇਹਨਾਂ ਨੇ ਕਦੇ ਸਿੱਖ ਸਿਧਾਂਤਾਂ ਦੀ ਕਦੇ ਕੋਈ ਪਹਿਰੇਦਾਰੀ ਕੀਤੀ ਹੈ।